ਹਾਂਜੀ ਕਿਸਾਨ ਭਰਾਵੋ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਾਰੇ ਠੀਕ ਠਾਕ ਹੋ? ਅੱਜ ਦੀ ਵੀਡੀਓ ਦੇ ਵਿੱਚ ਆਪਾਂ MASSEY FARGUSON 254 DYNASMART 4 wheel drive ਦੇ ਬਾਰੇ ਜਾਣਕਾਰੀ ਦਵਾਂਗੇ ਜੀ ਤੁਹਾਨੂੰ। ਤੇ ਫਰੰਟ ਟਾਇਰਾਂ ਤੋਂ ਗੱਲ ਕਰਦੇ ਹਾਂ ਜੀ। ਫਰੰਟ ਟਾਇਰ ਹੈਗੇ ਜੀ ਇਹਦੇ 8.0.18 ਦੇ ਤੇ ਰੀਅਰ ਟਾਇਰ ਹੈਗੇ ਜੀ ਇਹਦੇ 14 ਨੂੰ 28 ਦੇ। ਤੇ ਪਲਾਸਟਿਕ ਇਹਦੇ ਵਿੱਚ ਟਰੈਕਟਰ ਵਿੱਚ ਯੂਜ਼ ਨਹੀਂ ਕੀਤੀ ਗਈ, ਸਾਰੀ ਸ਼ੋਅ ਇਹਦੀ ਮੈਟਲ ਦੀ ਹੈ ਜੀ। ਤੇ ਅੱਗੇ ਤੁਸੀਂ ਵੇਖੋ ਜੀ, ਇਹਦਾ 4 ਵੀਲ ਵਾਲਾ ਹਿੱਸਾ ਵੇਖੋ ਜੀ, 4 ਵੀਲ ਡਰਾਈਵ ਵਾਲਾ ਪਟਾਟੋ ਸਪੈਸ਼ਲ ਹੈ ਜੀ। ਇਹ ਟਰੈਕਟਰ ਕੱਦੂ ਵਾਸਤੇ ਸਪੈਸ਼ਲ ਹੈ ਜੀ। ਪਲੇਨ ਪਲੇਟਫਾਰਮ ਹੈ ਜੀ ਇਹਦਾ। ਤੇ ਜੇ ਗੱਲ ਕਰੀਏ ਇਹਦੀ ਲਿਫਟ ਕਪੈਸਿਟੀ ਦੀ, ਲਿਫਟ ਕਪੈਸਿਟੀ ਹੈਗੀ ਹੈ ਜੀ ਇਹਦੀ 2050 ਕਿਲੋ ਦੀ। ਤੇ ਮਗਰਲੇ ਟਾਇਰਾਂ ਦੇ ਵਿੱਚ weight ਲੱਗੇ ਹੋਏ ਨੇ ਜੀ ਇਹਦੇ, ਤੁਸੀਂ ਚੈੱਕ ਕਰ ਸਕਦੇ ਹੋ। ਪਲਾਂਟਰੀ ਡਰਾਈਵ ਐਕਸਲ ਹੈ ਜੀ ਇਹਦਾ, ਡਬਲ ਡਿਸਟ੍ਰੀਬਿਊਟਰ ਵਾਲ ਲੱਗਿਆ ਹੋਇਆ ਜੀ ਇਹਦੇ ਵਿੱਚ। ਤੇ ਚਾਰ ਡਿਸਕਾਂ ਇੱਕ ਪਾਸੇ ਨੇ ਤੇ ਚਾਰ ਹੀ ਇੱਕ ਪਾਸੇ ਨੇ, ਇਸ ਕਰਕੇ ਇਹਦਾ ਬ੍ਰੇਕਿੰਗ ਸਿਸਟਮ ਵੀ ਬਹੁਤ ਵਧੀਆ ਹੈ। ਐਡਜਸਟੇਬਲ ਹੁੱਕ ਹੈ ਜੀ ਇਹਦੇ 'ਚ, ਉੱਤੇ ਥੱਲੇ ਕਰ ਸਕਦੇ ਹਾਂ ਆਪਾਂ। ਤੇ ਲਿਫਟ ਦੇ ਲੀਵਰ ਵੇਖੋ ਤੁਸੀਂ ਕਿੰਨੇ ਸੋਹਣੇ ਢੰਗ ਨਾਲ ਲਾਏ ਗਏ ਨੇ ਜੀ। ਵੇਖੋ ਟਰੈਕਟਰ, ਸਿਆਣਿਆਂ ਨੇ ਐਵੇਂ ਨਹੀਂ ਕਿਹਾ ਫਰਾਟਾ ਫੋਰਡ ਦਾ ਤੇ ਲਿਫਟ ਮੈਸੀ ਦੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਲਿਫਟ ਇਸ ਟਰੈਕਟਰ ਦੀ ਸਾਰਿਆਂ ਤੋਂ ਉੱਤੇ ਹੈ ਜੀ, ਬਾਕੀ ਸਾਰਿਆਂ ਦੇ ਥੱਲੇ ਇਹਦੇ ਤੋਂ ਲਿਫਟ। ਤੇ ਫੈਂਡਰ ਵਗੈਰਾ ਨੂੰ ਲੋਹਾ ਬਹੁਤ ਹੀ ਮੋਟਾ ਲੱਗਿਆ ਹੋਇਆ ਜੀ ਟਰੈਕਟਰ ਨੂੰ। ਸੀਟ ਵੀ ਇਹਦੀ ਪੂਰੀ ਵਧੀਆ ਅੱਗੇ ਪਿੱਛੇ ਹੁੰਦੀ, ਐਡਜਸਟੇਬਲ ਹੈ ਜੀ। ਤੇ ਲਿੰਕਾਂ ਵਗੈਰਾ ਤੁਸੀਂ ਚੈੱਕ ਕਰੋ ਜੀ, ਹੈਵੀ ਲੋਹਾ ਲੱਗਿਆ ਹੋਇਆ ਜੀ ਇਹਨੂੰ। ਤੇ ਗੱਲ ਕਰਦੇ ਹਾਂ ਆਪਾਂ ਟਰੈਕਟਰ ਦੇ ਟਿਊਬਾਂ ਦੀ। ਟਿਊਬਾਂ ਵੇਖੋ ਕਿੰਨੀਆਂ ਮੋਟੀਆਂ ਨੇ ਜੀ ਟਰੈਕਟਰ ਦੀਆਂ। ਤੇ ਤੁਹਾਨੂੰ ਅੱਗੇ ਲੈ ਕੇ ਜਾਂਦੇ ਟਰੈਕਟਰ ਦੇ ਤੇ ਵਿਖਾਉਂਦੇ ਹਾਂ ਜੀ ਅਗਲੇ ਪਾਸਿਓਂ। ਤੇ ਦੋਵਾਂ ਟਾਇਰਾਂ ਦੇ ਵਿੱਚ ਮਗਰਲਿਆਂ ਚੱਕਿਆਂ ਦੇ ਵਿੱਚ 35-35 ਕਿੱਲੋ ਦੇ weight ਲੱਗੇ ਹੋਏ ਨੇ, ਜਿਹਦੇ ਨਾਲ ਟਰੈਕਟਰ ਦੀ ਪਕੜ ਹੋਰ ਮਜ਼ਬੂਤ ਬਣ ਜਾਂਦੀ ਹੈ। ਸੰਗਰੂਰ ਡੀਲਰਸ਼ਿਪ ਤੇ ਟਰੈਕਟਰ ਖੜ੍ਹਾ ਹੈ ਜੀ ਤੇ ਰਿਮੋਟ ਵਾਲੀ ਚਾਬੀ ਦੇ ਨਾਲ ਟਰੈਕਟਰ ਹੈ ਜੀ ਇਹ। ਤੇ ਲੁੱਕ ਵਾਈਜ਼ ਟਰੈਕਟਰ ਬਹੁਤ ਹੀ ਸੋਹਣਾ ਹੈ, ਸ਼ੋਅ ਵੀ ਲਾਉਣ ਦੀ ਲੋੜ ਨਹੀਂ ਇਹਦੀ ਜਦੋਂ ਆਪਾਂ ਰੀਪਰ ਤੇ ਚਲਾਉਣਾ। ਇਨਲਾਈਨ ਪੰਪ ਹੈ ਜੀ ਇਹਦਾ ਟਰੈਕਟਰ ਦਾ। 50 HP ਦਾ ਟਰੈਕਟਰ ਹੈ ਜੀ, 2700 ਸੀਸੀ ਇੰਜਣ ਹੈ ਜੀ ਤਿੰਨ ਸਿਲੰਡਰ ਦੇ ਵਿੱਚ ਜੀ। ਤੇ ਡਬਲ ਕਲੱਚ ਦੇ ਵਿੱਚ ਟਰੈਕਟਰ ਹੈ ਜੀ। ਗੇਅਰ ਬਾਕਸ ਹੈਗਾ ਇਹਦਾ ਸਾਈਡ ਸ਼ਿਫਟ ਕਨਸਟੈਂਟ ਮੈਸ਼ 12+12, 24 ਗੇਅਰ ਇਹਦੇ ਟੋਟਲ ਨੇ ਜੀ। ਸ਼ਟਲ ਗੇਅਰ ਦੇ ਵਿੱਚ ਟਰੈਕਟਰ ਹੈ ਜੀ ਇਹ। ਓਨਾ ਹੀ ਅੱਗੇ ਨੂੰ ਭੱਜਦਾ ਤੇ ਓਨਾ ਹੀ ਭੱਜਦਾ ਜੀ ਪਿਛਾਂਹ ਨੂੰ। PTO ਦੀ ਗੱਲ ਕਰੀਏ ਤਾਂ 540 ਕੁਆਡਰਾ PTO ਜੀ ਇਹਦਾ ਤੇ 45.1 HP ਦੀ ਪਾਵਰ ਹੈ ਜੀ PTO ਦੀ। ਹਾਈ ਲੋ ਮੀਡੀਅਮ ਦੇ ਵਿੱਚ ਟਰੈਕਟਰ ਹੈ ਜੀ ਇਹ। ਨਾਲ ਹੀ 4 ਵੀਲ ਡਰਾਈਵ ਦਾ ਲੀਵਰ ਲੱਗਿਆ ਜੀ। ਆਹ ਇਹਦਾ PTO liver ਆ ਗਿਆ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਚੱਕਰ ਜਿੰਨੇ ਮਰਜ਼ੀ ਵੱਧ ਘੱਟ ਇਹਦੇ ਤੁਸੀਂ ਕਰ ਸਕਦੇ ਹੋ। ਜੇ ਮੰਨ ਲਓ ਟਰੈਕਟਰ 800 RPM ਤੇ ਚੱਲਦਾ ਤਾਂ PTO ਦਾ ਚੱਕਰ ਆਪਾਂ ਨੂੰ 800 ਹੀ ਚਾਹੀਦੇ ਨੇ ਤੇ ਓਨੇ RPM engine ਦੇ ਹੋਣਗੇ, ਓਨੇ ਚੱਕਰ ਹੀ PTO ਦੇ ਬਣ ਜਾਣਗੇ। ਸਲੋ ਰੇਸ ਤੇ ਚੱਲੂਗਾ, ਇਸ ਕਰਕੇ ਤੇਲ ਬਹੁਤ ਹੀ ਘੱਟ ਖਾਊਗਾ। ਤੇ ਮੀਟਰ ਮੂਟਰ ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣੇ ਬਣੇ ਹੋਏ ਨੇ ਟਰੈਕਟਰ। ਸੱਜੇ ਪਾਸੇ ਬਾਹਰ ਇਹਦਾ ਸਲੈਂਸਰ ਹੈ ਜੀ ਤੇ ਬਹੁਤ ਹੀ ਸੋਹਣਾ ਟਰੈਕਟਰ ਲੱਗਿਆ ਮੈਨੂੰ, ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ। ਇੱਕ ਸਾਈਡ ਖੱਬੇ ਪਾਸੇ ਵਾਟਰ ਸਪਰੇਟਰ ਫਿਲਟਰ ਵੀ ਲੱਗਾ ਹੋਇਆ ਜੀ ਟਰੈਕਟਰ ਨੂੰ। ਤੇ ਅੱਗੇ ਪਾਵਰ ਸਟੀਅਰਿੰਗ ਦਾ ਤੇ ਡਿਸਟ੍ਰੀਬਿਊਟਰ ਦੇ ਦੋ ਪੰਪ ਅਲੱਗ ਲੱਗੇ ਹੋਏ ਨੇ। ਲਿਫਟ ਦਾ ਪੰਪ ਇਹਦਾ ਮਗਰ ਹੈ, ਤਾਂ ਹੀ ਇਹਦੀ ਕਪੈਸਿਟੀ ਬਹੁਤ ਵਧੀਆ ਬਣਦੀ ਹੈ। ਜੇ ਰੇਟ ਦੀ ਗੱਲ ਕਰੀਏ ਤਾਂ ਰੇਟ ਬਹੁਤ ਘੱਟ ਚੁੱਕੇ ਨੇ, ਇਸ ਵਾਸਤੇ ਤੁਹਾਨੂੰ ਡੀਲਰਸ਼ਿਪ ਤੇ ਆਪ ਜਾ ਕੇ ਪਤਾ ਕਰਨਾ ਪਏਗਾ।